ਇਹ ਆਪਣੇ ਐਵੇਂ ਘਰ ਬੈਠੇ ਕਹੀ ਜਾਂਦੇ ਆ। ਖਾਲਿਸਤਾਨ ਦਾ ਮਤਲਬ ਪਤਾ ਕੀ ਆ? ਮਹਾਰਾਣਾ ਰਣਜੀਤ ਸਿੰਘ ਦਾ ਜਿਹੜਾ ਰਾਜ ਸੀ, ਜਿੱਥੇ ਸਾਰਿਆਂ ਨੂੰ ਇੱਕੋ ਜਿਹਾ ਦਰਜਾ ਸੀ। ਇਹ ਕਹਿ ਰਿਹਾ ਜੀ ਉੱਥੇ ਦੁਬਈ ਗੁਰਦੁਆਰੇ ਬਣੇ ਆ, ਤੇ ਬਾਬਾ ਜੀ ਉੱਥੇ ਜਾ ਕੇ ਜੋ ਮਰਜ਼ੀ, ਇਹ ਵੀ ਆਪਣਾ ਵੱਖਰਾ ਆਈਲੈਂਡ ਲੈ ਲੇ, ਇਹਨੂੰ ਜ਼ਿਆਦਾ ਅੱਗ ਲੱਗੀ ਆ ਤਾਂ। ਐਵੇਂ ਇਹ ਬਾਬਾ ਜੀ ਵਿਹਲੇ ਬੈਠੇ ਬਿਆਨ ਦੇਣ ਨੂੰ, ਨਾਲੇ ਦਰਬਾਰ ਸਾਹਿਬ ਮੱਥਾ ਟੇਕਣ ਆਉਂਦੇ ਆ ਤੇ ਨਾਲੇ ਬਾਬਾ ਜੀ ਖਾਲਿਸਤਾਨ ਦੇ ਮੁੱਦਿਆਂ ਤੇ ਆ ਕੇ ਇਹ ਬਿਆਨ ਦਿੰਦੇ ਆ। ਇਹ ਮੱਥਾ ਟੇਕਣ ਥੋੜੀ ਆਉਂਦੇ ਆ, ਤਾਂ ਚਿੰਜੜੀ ਛੇੜਨ ਆਉਂਦੇ ਆ। ਇੰਨੀ ਇੰਟੈਲੀਜੈਂਸੀ ਸੀਆਈਡੀ ਜਿੰਨੀ ਸਿੱਖਾਂ ਦੇ ਉੱਪਰ ਬੈਠੀ ਆ ਨਾ, ਇਹਨੂੰ ਕਹਿਣ ਦੀ ਲੋੜ ਨਹੀਂ, ਸਾਡੇ ਉੱਪਰ ਉਦਾਂ ਹੀ ਬਹੁਤ ਅੱਖ ਆ ਵੀ ਇਹ ਆ ਕੇ ਦਿਖਾਵੇ ਖਾਲਿਸਤਾਨ ਹੈ ਕੌਣ, ਏਡੀ ਮੰਗ ਲੈ ਕੇ ਤੁਰਿਆ ਫਿਰਦਾ ਆ ਕਿੱਥੇ। ਵਿਵਾਦ ਹੀ ਛੇੜਦਾ ਆ, ਹੋਰ ਕੀ ਕਰਦਾ ਪਿਆ ਆ? ਵਿਵਾਦ ਹੀ ਆ। ਜਦ ਬੰਦੇ ਨੇ ਇੱਕ ਗੱਲ ਦੀ ਪੜ੍ਹਾਈ ਨਹੀਂ ਕੀਤੀ ਵੀ ਸਿੱਖ ਕੌਣ ਆ, ਖਾਲਸਾ ਪੰਥ ਕੀ ਆ, ਕੀ ਇਹਦੀ ਕੁਰਬਾਨੀ ਰਹੀ ਆ, ਜਦ ਇਹਨੂੰ ਅਜੇ ਤੱਕ ਇਹ ਨਹੀਂ ਗੱਲ ਦਾ ਪਤਾ, ਜਿੰਨੀਆਂ ਕੋ ਮੇਰੇ ਹਿਸਾਬ ਨਾਲ ਖਬਰਾਂ ਦੇਖ ਲੈਂਦਾ ਆ, ਉਨਾ ਕੀ ਉਹ ਬੋਲਦਾ ਆ। ਦਸਵੇਂ ਪਾਤਸ਼ਾਹ ਜੀ ਦਾ ਨਾਂ ਲੈ ਰਿਹਾ, ਨੌਵੇਂ ਪਾਤਸ਼ਾਹ ਦਾ ਵੀ ਨਾਂ ਲਵੇ, ਗੁਰੂ ਤੇਗ ਬਹਾਦਰ ਮਹਾਰਾਜ ਦਾ ਦੱਸੇ ਵੀ ਹਿੰਦੂਆਂ ਕਰਕੇ ਬਾਬਾ ਜੀ ਕੁਰਬਾਨੀ ਦਿੱਤੀ ਹੈ ਦਿੱਲੀ ਚਾਂਦਨੀ ਚੌਂਕ ਦੇ ਵਿੱਚ, ਹਨਾ ਬਾਬਾ ਜੀ? ਇਹ ਐਵੇਂ ਬਾਬਾ ਜੀ ਵਿਹਲਾ ਬੈਠਾ ਵਿਵਾਦ ਛੇੜਦਾ ਪਿਆ ਆ। ਮੈਨੂੰ ਇਦਾਂ ਲੱਗਦਾ ਵੀ ਇਹਨਾਂ ਦੀ ਇੱਕ ਚਾਲ ਆ ਵੀ ਗਾਂ ਇਹ ਆਰਐਸਐਸ ਦੇ ਬੰਦੇ ਆ ਇਹ, ਜੋ ਮੈਨੂੰ ਲੱਗਦਾ ਇਹ ਆਰਐਸਐਸ ਦੇ ਬੰਦੇ ਆ, ਇਹ ਵਿਹਲੇ ਬੈਠੇ ਬਿਆਨ ਦਿੰਦੇ ਆ ਵੀ ਤਾਂ ਕਿ ਇੰਟੈਲੀਜੈਂਸੀਆਂ ਦੇਖਣ ਵੀ ਇਹਨਾਂ ਦੇ ਬਿਆਨਾਂ ਦਾ ਗਾਂਹ ਮੁੜ ਕੇ ਜਵਾਬ ਕਿਹੜਾ ਦੇ ਰਿਹਾ ਆ। ਠੀਕ ਹੈ, ਇਹ ਐਵੇਂ ਲੋਕ ਵਿਹਲੇ ਬੈਠੇ ਐਵੇਂ ਖਾਲਿਸਤਾਨ ਖਾਲਿਸਤਾਨ। ਬਾਬਾ ਜੀ ਖਾਲਿਸਤਾਨ ਜਿੱਦਣ ਆਣਾ ਆ ਨਾ, ਉਦਣ ਆਪੇ ਹੀ ਬਣ ਜਾਣਾ ਆ, ਸਾਨੂੰ ਕਹਿਣ ਦੀ ਵੀ ਲੋੜ ਨਹੀਂ ਹੈਗੀ।
ਤੁਸੀਂ ਖਾਲਿਸਤਾਨ ਦੇ ਸਪੋਰਟ ਕਰਦੇ ਹੋ ਤੁਸੀਂ?
ਨਹੀਂ, ਮੈਂ ਖਾਲਿਸਤਾਨ ਦੀ ਸਪੋਰਟ ਨਹੀਂ ਕਰਦਾ, ਪਰ ਹਾਂ ਪਰ ਮੈਂ ਇਦਾਂ ਦਾ ਰਾਜ ਜ਼ਰੂਰ ਚਾਹੁੰਦਾ ਜਿੱਦਾਂ ਦਾ ਮਹਾਰਾਣਾ ਰਣਜੀਤ ਸਿੰਘ ਨੇ ਕੀਤਾ ਸੀਗਾ। ਬਾਬਾ ਜੀ ਬਾਹਰ ਕਿਹੜਾ ਖਾਲਿਸਤਾਨ ਦਾ ਪ੍ਰਚਾਰ ਨਹੀਂ ਹੁੰਦਾ? ਕੈਨੇਡਾ, ਉੱਥੇ ਕਿੰਨੇ ਕੁ ਬੰਦੇ ਅੰਦਰ ਕੀਤੇ ਆ। ਇਹ ਸਿਰਫ ਇੱਕ ਆਵਾਜ਼ ਦਬਾਈ ਜਾ ਰਹੀ ਆ ਸਿੱਖਾਂ ਦੀ। ਖਾਲਿਸਤਾਨ ਮੰਗਣਾ ਕਿਉਂ ਪੈ ਰਿਹਾ? ਪਹਿਲੀ ਗੱਲ ਤਾਂ ਇਹ ਆ ਵੀ ਕਿਉਂ ਕਿਉਂ ਖਾਲਿਸਤਾਨ ਦੀ ਆਵਾਜ਼ ਉੱਠ ਰਹੀ ਆ? ਜੇ ਇਹ ਕਵੇ ਅਬੋ ਗਣੇਸ਼ਰ ਧਾਮ ਵਾਲਾ ਕਹਿ ਰਿਹਾ ਦੁਬਈ ਵੀ ਆ ਜੀ, ਬਾਹਰਲੇ ਦੇਸ਼ਾਂ 'ਚ ਮੰਦਿਰ ਗੁਰਦੁਆਰੇ ਬਣੇ ਆ, ਤੇ ਉੱਥੇ ਵੀ ਹੈਗੇ ਆ ਇਹ ਮੁੱਦੇ। ਹੁਣ ਆ ਆਸਟ੍ਰੇਲੀਆ ਪਿੱਛੇ ਜੇ ਮੰਦਿਰ ਦੇ ਉੱਪਰ ਖਾਲਿਸਤਾਨ ਲਿਖਿਆ ਸੀ ਤੇ ਉਹਨਾਂ ਦੀ ਇੰਟੈਲੀਜੈਂਸੀ ਨੇ ਦੱਸਿਆ ਵੀ ਇਹ ਸਿੱਖਾਂ ਨੇ ਨਹੀਂ ਲਿਖਿਆ।
ਕਈ ਲੋਕ ਤਾਂ ਇਹ ਵੀ ਸਵਾਲ ਚੱਕਦੇ ਨੇ, ਖਾਲਿਸਤਾਨ ਬਾਅਦ ਚ ਲੈ ਲਿਓ, ਪਹਿਲਾਂ ਜੋ ਸਿੱਖ ਕਨਵਰਟ ਹੋ ਰਹੇ ਨੇ ਈਸਾਈ ਧਰਮ ਦੇ ਵਿੱਚ ਉਹਨਾਂ ਨੂੰ ਵਾਪਸ ਲਿਆਓ।
ਬਾਬਾ ਜੀ ਤੁਹਾਨੂੰ ਸਹੀ ਦੱਸਾਂ, ਸਾਨੂੰ ਕੁਆਂਟੀਟੀ ਨਹੀਂ ਚਾਹੀਦੀ, ਸਾਨੂੰ ਕੁਆਲਿਟੀ ਚਾਹੀਦੀ ਹੈ। ਠੀਕ ਹੈ ਜੀ। ਖਾਲਸੇ ਪੰਥ ਦੀ ਪਹਿਲਾਂ ਵੀ ਪਾਤਸ਼ਾਹ ਇਹ ਤਾਂ ਉਦੋਂ ਨਹੀਂ ਖਤਮ ਹੋਇਆ ਜਦੋਂ ਇਹ ਦੋ ਰਹਿ ਗਏ। ਜਿਹੜੇ ਬਾਬਾ ਜੀ ਜਿਹੜੇ ਮੰਨ ਲਓ ਜਿਹੜੇ ਗੁਰੂ ਨਾਨਕ ਪਾਤਸ਼ਾਹ ਦਾ ਦਰ ਛੱਡ ਕੇ ਗਏ ਨਾ, ਉਹਨਾਂ ਨੂੰ ਢੋਈ ਕਿਤੇ ਨਹੀਂ ਮਿਲਣੀ।
ਬਾਗੇਸ਼ਵਰ ਧਾਮ ਵਾਲੇ ਬਾਬਾ ਨੇ ਇੱਕ ਵਾਰ ਫਿਰ ਤੋਂ ਵਿਵਾਦਿਤ ਬਿਆਨ ਦਿੱਤਾ ਹੈਗਾ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਉਹਨਾਂ ਲੋਕਾਂ ਦਾ ਗੜ੍ਹ ਹੈ ਜੋ ਖਾਲਿਸਤਾਨ ਦੀ ਮੰਗ ਕਰਦੇ ਨੇ ਤੇ ਉਹ ਲੋਕ ਭਾਰਤ ਨੂੰ ਕਦੀ ਵੀ ਹਿੰਦੂ ਰਾਸ਼ਟਰ ਨਹੀਂ ਬਣਨ ਦੇਣਗੇ। ਇਸ ਉੱਪਰ ਗੱਲਬਾਤ ਕਰਨ ਲਈ ਸਾਡੇ ਨਾਲ ਮਾਨ ਸਿੰਘ ਹੋਰੀ ਨੇ, ਦੁਆਬਾ ਜ਼ੋਨ ਦੇ ਜਥੇਦਾਰ ਨੇ, ਗੱਲਬਾਤ ਜ਼ਰੂਰ ਕਰ ਲੈਂਦੇ ਹਾਂ। ਬਾਬਾ ਜੀ, ਜਿਸ ਤਰੀਕੇ ਦੇ ਨਾਲ ਹੁਣ ਬਿਆਨ ਦਿੱਤਾ ਗਿਆ ਹੈਗਾ, ਹਾਲਾਂਕਿ ਚਰਚਾ ਦੇ ਵਿੱਚ ਹਮੇਸ਼ਾ ਬਣੇ ਰਹਿੰਦੇ ਨੇ ਬਾਗੇਸ਼ਵਰ ਧਾਮ ਵਾਲੇ, ਉਹ ਕਹਿੰਦੇ ਵੀ ਖਾਲਿਸਤਾਨੀਆਂ ਦਾ ਅੱਡਾ ਬਣਿਆ ਹੋਇਆ ਹੈ ਪੰਜਾਬ ਤੇ ਇਸ ਜਗ੍ਹਾ ਦੇ ਉੱਪਰ ਉਹ ਲੋਕ ਰਹਿੰਦੇ ਨੇ ਤੇ ਉਹ ਕਦੀ ਨਹੀਂ ਚਾਹੁੰਦੇ ਕਿ ਭਾਰਤ ਹਿੰਦੂ ਰਾਸ਼ਟਰ ਬਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੱਸੇ ਆ ਕੇ ਬਗਨੇਸ਼ਰ ਧਾਮ ਵਾਲਾ ਵੀ ਕਿੱਥੇ ਆ। ਇਹ ਜਿੰਨੀ ਇੰਟੈਲੀਜੈਂਸੀ ਸੀ I D ਜਿੰਨੀ ਸਿੱਖਾਂ ਦੇ ਉੱਪਰ ਬੈਠੀ ਆ ਨਾ, ਇਹਨੂੰ ਕਹਿਣ ਦੀ ਲੋੜ ਨਹੀਂ, ਸਾਡੇ ਉੱਪਰ ਉੱਦਾਂ ਹੀ ਬਹੁਤ ਅੱਖ ਆ ਵੀ ਇਹ ਆ ਕੇ ਦਿਖਾਵੇ ਖਾਲਿਸਤਾਨ ਹੈ ਕੌਣ, ਐਡੀ ਮੰਗ ਲੈ ਕੇ ਤੁਰਿਆ ਫਿਰਦਾ ਆ ਕਿੱਥੇ। ਖਾਲਿਸਤਾਨ ਦੀ ਮੰਗ ਬੰਦੇ ਤਾਂ ਕਰਦੇ ਆ ਜਦੋਂ ਉਹਨਾਂ ਨੂੰ ਉਹਨਾਂ ਦੇ ਹੱਕ ਨਹੀਂ ਮਿਲਦੇ। ਇਹ ਦਵਾਵੇ ਹੱਕ, ਇਹ ਕਹਿੰਦਾ ਨਾ ਵੀ ਹਿੰਦੂ ਰਾਸ਼ਟਰ ਆ, ਇਹ ਦਵਾ ਦੇ ਹੱਕ। ਜਿਹੜੇ ਬੰਦੇ ਹੁਣ ਦੇਖੋ ਇੱਥੇ ਬਾਰਡਰਾਂ ਤੇ ਬੈਠੇ ਆ ਕਿਸਾਨ, ਕਿਸਾਨ ਵੀ ਬੈਠੇ ਆ ਉੱਥੇ, ਚੰਡੀਗੜ੍ਹ ਮੋਰਚਾ ਲੱਗਾ ਹੋਇਆ ਆ ਹਵਾਰੇ ਹੁਣਾਂ ਨੂੰ ਛਡਾਉਣ ਦਾ। ਇਹ ਜੇ ਇਹ ਇਹਨਾਂ ਨੂੰ ਖਾਲਿਸਤਾਨ ਕਹਿੰਦਾ ਨਾ, ਤੇ ਫਿਰ ਇਹ ਦੁਬਾਰਾ ਇੱਕ ਵਾਰੀ ਪੜ੍ਹਾਈ ਕਰਕੇ ਆਵੇ।
ਹੂੰ।
ਠੀਕ ਹੈ, ਠੀਕ। ਅਸੀਂ ਆਪਣੇ ਹੱਕ ਮੰਗਦੇ ਆ ਜਿਹੜੇ ਹੱਕ ਸਾਡੇ ਬਣਦੇ ਆ, ਜਿਹੜੇ ਸੰਵਿਧਾਨ ਦੇ ਵਿੱਚ ਲਿਖੇ ਹੋਏ ਆ ਕਿ ਵੀ ਜੇ ਕਿਸੇ ਦੀ ਸਜ਼ਾ ਪੂਰੀ ਹੋ ਗਈ ਆ, ਉਹਨੂੰ ਬਾਇੱਜ਼ਤ ਬਰੀ ਕੀਤਾ ਜਾਵੇ।
ਹੂੰ। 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 ਹੂੰ।
ਕਿਸਾਨਾਂ ਦਾ ਐਮਐਸਪੀ ਦਾ ਮੁੱਦਾ ਆ, ਉਹ ਖਾਲਿਸਤਾਨ ਦੀ ਮੰਗ ਕਰਨ ਨਹੀਂ ਬੈਠੇ ਹੈਗੇ, ਉਹ ਆਪਣੀ ਐਮਐਸਪੀ ਕਰਕੇ ਬੈਠੇ ਆ ਜਿਹੜੀ ਕੇਂਦਰ ਸਰਕਾਰ ਨੇ ਉਹਨਾਂ ਦੇ ਨਾਲ ਵਾਅਦੇ ਕੀਤੇ ਆ।
ਹੂੰ। ਫਿਰ ਬਾਗੇਸ਼ਵਰ ਧਾਮ ਹੋਰਾਂ ਨੂੰ ਕਿਉਂ ਇਹ ਸਟੇਟਮੈਂਟ ਦੇਣੀ ਪੈ ਗਈ ਕਿ ਵੀ ਪੰਜਾਬ ਹੀ ਇੱਕ ਜਿਹੜਾ ਹੈਗਾ ਏਰੀਆ ਹੈਗਾ ਜਿਸ ਜਗ੍ਹਾ ਦੇ ਉੱਪਰ ਵਿਦੇਸ਼ੀ ਤਾਕਤਾਂ ਆ ਕੇ ਬੈਠੀਆਂ ਹੋਈਆਂ ਨੇ, ਜੋ ਇਸ ਤਰੀਕੇ ਦੇ ਨਾਲ ਚੀਜ਼ਾਂ ਕਰਦੀਆਂ ਪਈਆਂ ਨੇ, ਬਗੇਸ਼ਵਰ ਬਗੇਸ਼ਵਰ ਧਾਮ ਨੂੰ ਕਿਉਂ ਬਿਆਨ ਦੇਣਾ ਪੈ ਗਿਆ?
ਉਹ ਬਾਬਾ ਜੀ ਹਮੇਸ਼ਾ ਉਹ ਬੰਦਾ ਨਾ ਕੰਟਰੋਵਰਸੀ 'ਚ ਰਹਿੰਦਾ ਆ, ਸਮਝਦੇ ਆ? ਉਹ ਕਹਿੰਦਾ ਜੀ ਮੈਂ ਇਦਾਂ ਦਾ ਕੋਈ, ਮੈਂ ਅੱਗੇ ਕੀ ਕਿਹਾ, ਭਾਵੇਂ ਇਹ ਕਹਿੰਦਾ ਵੀ ਅਸੀਂ ਇਹ ਕਹਿੰਦੇ ਵੀ ਅੱਸੀ ਪਰਸੈਂਟ ਆ ਤੇ ਟਾਰਗੇਟ ਇਹ ਦੋ ਪਰਸੈਂਟ ਵਾਲਿਆਂ ਨੂੰ ਕਰ ਰਿਹਾ ਹੈ, ਇਹਨੂੰ ਕੀ ਲੋੜ ਪਈ ਹੈ ਸਾਨੂੰ?
ਹੂੰ। ਹੂੰ।
ਬਾਬਾ ਜੀ ਸਭ ਤੋਂ ਜ਼ਿਆਦਾ ਕੁਰਬਾਨੀਆਂ ਨਾ ਇਹ ਚੰਗੀ ਤਰ੍ਹਾਂ ਪੜ੍ਹਾਈ ਕਰਕੇ ਆਵੇ, ਪੰਜਾਬੀਆਂ ਨੇ ਦਿੱਤੀਆਂ ਆ ਕੁਰਬਾਨੀਆਂ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ।
ਹੂੰ।
ਠੀਕ ਹੈ ਜੀ, ਚੰਗੀ ਤਰ੍ਹਾਂ ਉਹਨਾਂ ਦੇ ਨਾਂ ਪੜ੍ਹ ਲਵੇ, ਹਿੰਦੂਆਂ ਨੇ ਕੁਰਬਾਨੀ ਕਿੰਨੀ ਕੁ ਦਿੱਤੀ ਆ, ਕਿਹੜੇ ਕਿਹੜੇ ਧਰਮ ਦੇ ਬੰਦਿਆਂ ਨੇ ਕੁਰਬਾਨੀਆਂ ਦਿੱਤੀਆਂ ਆ।
ਹੂੰ।
ਸਭ ਤੋਂ ਵੱਧ ਸਿੱਖਾਂ ਦੀਆਂ ਤੇ ਪੰਜਾਬੀਆਂ ਦੀਆਂ ਕੁਰਬਾਨੀਆਂ ਆ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ। ਇਹ ਆਪਣੇ ਐਵੇਂ ਘਰ ਬੈਠੇ ਕਹੀ ਜਾਂਦੇ ਆ। ਖਾਲਿਸਤਾਨ ਦਾ ਮਤਲਬ ਪਤਾ ਕੀ ਆ? ਮਹਾਰਾਣਾ ਰਣਜੀਤ ਸਿੰਘ ਦਾ ਜਿਹੜਾ ਰਾਜ ਸੀ, ਜਿੱਥੇ ਸਾਰਿਆਂ ਨੂੰ ਇੱਕੋ ਜਿਹਾ ਦਰਜਾ ਸੀ।
ਹੂੰ।
ਇਹ ਕਹਿ ਰਿਹਾ ਜੀ ਉੱਥੇ ਦੁਬਈ ਗੁਰਦੁਆਰੇ ਬਣੇ ਆ, ਤੇ ਬਾਬਾ ਜੀ ਉੱਥੇ ਜਾ ਕੇ ਜੋ ਮਰਜ਼ੀ, ਇਹ ਵੀ ਆਪਣਾ ਵੱਖਰਾ ਆਈਲੈਂਡ ਲੈ ਲੇ, ਇਹਨੂੰ ਜ਼ਿਆਦਾ ਅੱਗ ਲੱਗੀ ਆ ਤਾਂ।
ਹੂੰ।
ਐਵੇਂ ਇਹ ਬਾਬਾ ਜੀ ਵਿਹਲੇ ਬੈਠੇ ਬਿਆਨ ਦੇਣ ਨੂੰ, ਨਾਲੇ ਦਰਬਾਰ ਸਾਹਿਬ ਮੱਥਾ ਟੇਕਣ ਆਉਂਦੇ ਆ ਤੇ ਨਾਲੇ ਬਾਬਾ ਜੀ ਖਾਲਿਸਤਾਨ ਦੇ ਮੁੱਦਿਆਂ ਤੇ ਆ ਕੇ ਇਹ ਬਿਆਨ ਦਿੰਦੇ ਆ। ਇਹ ਮੱਥਾ ਟੇਕਣ ਥੋੜੀ ਆਉਂਦੇ ਆ, ਤਾਂ ਚਿੰਜੜੀ ਛੇੜਨ ਆਉਂਦੇ ਆ ਵੀ ਅਸੀਂ ਉੱਠ ਕੇ ਖੜੇ ਹੋਈਏ ਤੇ ਅਸੀਂ ਇਹਦੇ ਉਲਟ ਬੋਲੀਏ, ਇਹਦੀ ਪਬਲਿਕ ਸਿਟੀ ਕਰੀਏ। ਇਹਨੂੰ ਅਸੀਂ ਨਹੀਂ ਮੰਨਦੇ ਹੈਗੇ।
ਹੂੰ ਜਿਸ ਤਰੀਕੇ ਦੇ ਨਾਲ ਬਿਆਨ ਦਿੱਤਾ ਗਿਆ, ਟਾਰਗੇਟ ਕੀਤਾ ਗਿਆ ਹੈਗਾ ਹੈ, ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕੀ ਲੱਗਦਾ ਹੈ ਕਿ ਵਿਵਾਦ ਛੇੜਨ ਦੀ ਕੋਸ਼ਿਸ਼ ਕਰਦੇ ਨੇ ਬਗੇਸ਼ਵਰ ਧਾਮ ਵਾਲੇ?
ਬਿਲਕੁਲ ਵਿਵਾਦ ਹੀ ਛੇੜਦਾ ਆ, ਹੋਰ ਕੀ ਕਰਦਾ ਪਿਆ ਆ? ਵਿਵਾਦ ਹੀ ਆ। ਜਦ ਬੰਦੇ ਨੇ ਇੱਕ ਗੱਲ ਦੀ ਪੜ੍ਹਾਈ ਨਹੀਂ ਕੀਤੀ ਵੀ ਸਿੱਖ ਕੌਣ ਆ, ਖਾਲਸਾ ਪੰਥ ਕੀ ਆ, ਕੀ ਇਹਦੀ ਕੁਰਬਾਨੀ ਰਹੀ ਆ, ਜਦ ਇਹਨੂੰ ਅਜੇ ਤੱਕ ਇਹ ਨਹੀਂ ਗੱਲ ਦਾ ਪਤਾ, ਜਿੰਨੀਆਂ ਕੋ ਮੇਰੇ ਹਿਸਾਬ ਨਾਲ ਖਬਰਾਂ ਦੇਖ ਲੈਂਦਾ ਆ, ਉਨਾ ਕੀ ਉਹ ਬੋਲਦਾ ਆ।
ਹੂੰ ਹੂੰ ਹੂੰ
ਦਸਵੇਂ ਪਾਤਸ਼ਾਹ ਜੀ ਦਾ ਨਾਂ ਲੈ ਰਿਹਾ, ਨੌਵੇਂ ਪਾਤਸ਼ਾਹ ਦਾ ਵੀ ਨਾਂ ਲਵੇ, ਗੁਰੂ ਤੇਗ ਬਹਾਦਰ ਮਹਾਰਾਜ ਦਾ ਦੱਸੇ ਵੀ ਹਿੰਦੂਆਂ ਕਰਕੇ ਬਾਬਾ ਜੀ ਕੁਰਬਾਨੀ ਦਿੱਤੀ ਆ ਦਿੱਲੀ ਚਾਂਦਨੀ ਚੌਂਕ ਦੇ ਵਿੱਚ, ਹਨਾ ਬਾਬਾ ਜੀ?
ਹੂੰ। ਹੂੰ
ਇਹ ਐਵੇਂ ਹੀ ਬਾਬਾ ਜੀ ਵਿਹਲਾ ਬੈਠਾ ਵਿਵਾਦ ਛੇੜਦਾ ਪਿਆ ਆ।
ਸ਼ਹੀਦੀ ਦਿਹਾੜੇ ਹੀ ਲੱਭਦੇ ਨੇ ਉਹਨਾਂ ਨੂੰ ਵਿਵਾਦ ਛੇੜਨ ਦੇ ਲਈ, ਤੁਹਾਨੂੰ ਲੱਗਦਾ?
ਬਿਲਕੁਲ, ਜਿੱਦਾਂ ਹੁਣ ਤੁਹਾਡੇ ਸਾਹਮਣੇ ਛੇ ਜੂਨ ਆ ਰਹੀ ਆ, ਇਹ ਆ ਗਏ ਬਿਆਨ ਦੇਣ, ਸਾਡੇ ਬੰਦੇ ਹੁਣ ਗਰਮੋ ਗਰਮੀ ਹੋ ਕੇ ਬਿਆਨ ਦੇਣਗੇ।
ਹੂੰ
ਮੈਂ ਤੁਹਾਨੂੰ ਕੀ ਕਿਹਾ, ਇਹ ਸਬਰ ਚੈੱਕ ਕਰਦੇ ਪਏ ਆ। ਇਹ ਜਾਣ ਬੁੱਝ ਕੇ ਇੱਕ ਸਮਝ ਲਓ, ਮੈਨੂੰ ਇਦਾਂ ਲੱਗਦਾ ਵੀ ਇਹਨਾਂ ਦੀ ਇੱਕ ਚਾਲ ਆ ਵੀ ਗਾਂ ਇਹ ਆਰ ਐਸ ਐਸ ਦੇ ਬੰਦੇ ਆ ਇਹ, ਜੋ ਮੈਨੂੰ ਲੱਗਦਾ ਇਹ ਆਰ ਐਸ ਐਸ ਦੇ ਬੰਦੇ ਆ।
ਹੂੰ ਹੂੰ।
ਇਹ ਵਿਹਲੇ ਬੈਠੇ ਬਿਆਨ ਦਿੰਦੇ ਆ ਵੀ ਤਾਂ ਕਿ ਇੰਟੈਲੀਜੈਂਸੀਆਂ ਦੇਖਣ ਵੀ ਇਹਨਾਂ ਦੇ ਬਿਆਨਾਂ ਦਾ ਗਾਂਹ ਮੁੜ ਕੇ ਜਵਾਬ ਕਿਹੜਾ ਦੇ ਰਿਹਾ ਆ।
ਹੂੰ
ਠੀਕ ਹੈ, ਇਹ ਐਵੇਂ ਲੋਕ ਵਿਹਲੇ ਬੈਠੇ ਐਵੇਂ ਖਾਲਿਸਤਾਨ ਖਾਲਿਸਤਾਨ। ਬਾਬਾ ਜੀ ਖਾਲਿਸਤਾਨ ਜਿੱਦਣ ਆਣਾ ਆ ਨਾ, ਉਦਣ ਆਪੇ ਹੀ ਬਣ ਜਾਣਾ ਆ, ਸਾਨੂੰ ਕਹਿਣ ਦੀ ਵੀ ਲੋੜ ਨਹੀਂ ਹੈਗੀ।
ਹੂੰ
ਖਾਲਸੇ ਦਾ ਜਾਹੋ ਜਲਾਲ ਬਾਬਾ ਜੀ।
ਤੁਸੀਂ ਖਾਲਿਸਤਾਨ ਦੇ ਸਪੋਰਟ ਕਰਦੇ ਹੋ ਤੁਸੀਂ?
ਨਹੀਂ, ਮੈਂ ਖਾਲਿਸਤਾਨ ਦੀ ਸਪੋਰਟ ਨਹੀਂ ਕਰਦਾ, ਪਰ ਹਾਂ, ਪਰ ਮੈਂ ਇਦਾਂ ਦਾ ਰਾਜ ਜ਼ਰੂਰ ਚਾਹੁੰਦਾ ਜਿੱਦਾਂ ਦਾ ਮਹਾਰਾਣਾ ਰਣਜੀਤ ਸਿੰਘ ਨੇ ਕੀਤਾ ਸੀਗਾ।
ਹੂੰ ਪਰ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਜੋ ਖਾਲਿਸਤਾਨ ਦੀ ਮੰਗ ਕਰਦੇ ਨੇ, ਤੁਹਾਨੂੰ ਕੀ ਲੱਗਦਾ ਹੈ ਉਹ ਲੋਕ ਕੌਣ ਨੇ ਤੇ ਉਹ ਸਹੀ ਤਰੀਕੇ ਨਾਲ ਮੰਗ ਕਰ ਰਹੇ ਨੇ?
ਬਿਲਕੁਲ, ਜਿਨ੍ਹਾਂ ਨੂੰ ਲੱਗਦਾ ਆ ਸਾਨੂੰ ਨਿਆਂ ਨਹੀਂ ਮਿਲਦਾ, ਜਿੱਦਣ ਸਾਨੂੰ ਵੀ ਲੱਗੂਗਾ ਅਸੀਂ ਵੀ ਕਹਿ ਦਾਂਗੇ।
ਸਿਮਰਜੀਤ ਸਿੰਘ ਮਾਨ ਹੋਰੀ ਠੀਕ ਤਰੀਕੇ ਨਾਲ ਮੰਗ ਰਹੇ ਨੇ ਖਾਲਿਸਤਾਨ?
ਬਿਲਕੁਲ, ਅੱਜ ਤੱਕ ਜੇ ਉਹਨਾਂ ਨੇ ਖਾਲਿਸਤਾਨ ਮੰਗਿਆ, ਜੇ ਉਹ ਗਲਤ ਮੰਗ ਕਰਦੇ ਤੇ ਉਹਨਾਂ ਦੇ ਪਰਚੇ ਨਾ ਹੁੰਦੇ।
ਹੂੰ
ਇਹ ਤਾਂ ਐਵੇਂ ਸਰਕਾਰ ਦੀ ਚਾਲ ਆ ਬਾਬਾ ਜੀ, ਜਿਹੜਾ ਕੋਈ ਖਾਲਿਸਤਾਨ ਦੀ ਗੱਲ ਕਰਦਾ ਆ। ਬਾਬਾ ਜੀ ਬਾਹਰ ਕਿਹੜਾ ਖਾਲਿਸਤਾਨ ਦਾ ਪ੍ਰਚਾਰ ਨਹੀਂ ਹੁੰਦਾ? ਕੈਨੇਡਾ, ਉੱਥੇ ਕਿੰਨੇ ਕੁ ਬੰਦੇ ਅੰਦਰ ਕੀਤੇ ਆ।
ਹੂੰ
ਇਹ ਸਿਰਫ ਇੱਕ ਆਵਾਜ਼ ਦਬਾਈ ਜਾ ਰਹੀ ਆ ਸਿੱਖਾਂ ਦੀ।
ਹੂੰ
ਖਾਲਿਸਤਾਨ ਮੰਗਣਾ ਕਿਉਂ ਪੈ ਰਿਹਾ? ਪਹਿਲੀ ਗੱਲ ਤਾਂ ਇਹ ਆ ਵੀ ਕਿਉਂ ਕਿਉਂ ਖਾਲਿਸਤਾਨ ਦੀ ਆਵਾਜ਼ ਉੱਠ ਰਹੀ ਆ?
ਹੂੰ
ਜੇ ਇਹ ਕਵੇ ਅਬੋ ਗਣੇਸ਼ਰ ਧਾਮ ਵਾਲਾ ਕਹਿ ਰਿਹਾ ਦੁਬਈ ਵੀ ਆ ਜੀ, ਬਾਹਰਲੇ ਦੇਸ਼ਾਂ 'ਚ ਮੰਦਿਰ ਗੁਰਦੁਆਰੇ ਬਣੇ ਆ ਤੇ ਉੱਥੇ ਵੀ ਹੈਗੇ ਆ ਇਹ ਮੁੱਦੇ।
ਹੂੰ
ਹੁਣ ਆ ਆਸਟ੍ਰੇਲੀਆ ਪਿੱਛੇ ਜੇ ਮੰਦਿਰ ਦੇ ਉੱਪਰ ਖਾਲਿਸਤਾਨ ਲਿਖਿਆ ਸੀ ਤੇ ਉਹਨਾਂ ਦੀ ਇੰਟੈਲੀਜੈਂਸੀ ਨੇ ਦੱਸਿਆ ਵੀ ਇਹ ਸਿੱਖਾਂ ਨੇ ਨਹੀਂ ਲਿਖਿਆ।
ਹੂੰ ਕਈ ਲੋਕ ਤਾਂ ਇਹ ਵੀ ਸਵਾਲ ਚੱਕਦੇ ਨੇ, ਖਾਲਿਸਤਾਨ ਬਾਅਦ ਚ ਲੈ ਲਿਓ, ਪਹਿਲਾਂ ਜੋ ਸਿੱਖ ਕਨਵਰਟ ਹੋ ਰਹੇ ਨੇ ਈਸਾਈ ਧਰਮ ਦੇ ਵਿੱਚ ਉਹਨਾਂ ਨੂੰ ਵਾਪਸ ਲਿਆਓ।
ਬਾਬਾ ਜੀ, ਤੁਹਾਨੂੰ ਸਹੀ ਦੱਸਾਂ, ਸਾਨੂੰ ਕੁਆਂਟੀਟੀ ਨਹੀਂ ਚਾਹੀਦੀ, ਸਾਨੂੰ ਕੁਆਲਿਟੀ ਚਾਹੀਦੀ ਆ।
ਹੂੰ
ਠੀਕ ਹੈ ਜੀ। ਖਾਲਸੇ ਪੰਥ ਦੀ ਪਹਿਲਾਂ ਵੀ ਪਾਤਸ਼ਾਹ, ਇਹ ਤਾਂ ਉਦੋਂ ਨਹੀਂ ਖਤਮ ਹੋਇਆ ਜਦੋਂ ਇਹ ਦੋ ਰਹਿ ਗਏ।
ਹੂੰ
ਜਿਹੜੇ ਬਾਬਾ ਜੀ, ਜਿਹੜੇ ਮੰਨ ਲਓ ਜਿਹੜੇ ਗੁਰੂ ਨਾਨਕ ਪਾਤਸ਼ਾਹ ਦਾ ਦਰ ਛੱਡ ਕੇ ਗਏ ਨਾ, ਉਹਨਾਂ ਨੂੰ ਢੋਈ ਕਿਤੇ ਨਹੀਂ ਮਿਲਣੀ। ਜਿਹੜੇ ਇਹਨਾਂ ਦੇ ਨਹੀਂ ਹੋਏ, ਕੱਲ ਨੂੰ ਪੈਸੇ ਦੇ ਕੇ ਦੂਸਰੇ ਬੰਦੇ ਖਰੀਦ ਲੈਣਗੇ ਇਹਨਾਂ ਨੂੰ।
ਹੂੰ
ਆਪਾਂ ਇਸ ਗੱਲ ਦੇ ਵਿੱਚ ਨਹੀਂ, ਜਿਹੜਾ ਛੱਡ ਗਿਆ, ਜਿਹੜਾ ਜਿਹੜਾ ਜਿਹੜੇ ਧਰਮ 'ਚ ਜਿਹੜਾ ਪੈਦਾ ਹੋਇਆ ਉਹ ਉਹਦਾ ਨਹੀਂ ਬਣਿਆ ਤਾਂ ਇਹਨਾਂ ਦਾ ਕੀ ਬਣ ਜੂਗਾ?
ਹੂੰ ਤੁਹਾਨੂੰ ਲੱਗਦਾ ਜੋ ਧਰਮ ਕਨਵਰਟ ਕਰਦੇ ਨੇ ਉਹ ਕੋਈ ਕੀ ਨੇ?
ਉਹ ਬਾਬਾ ਜੀ, ਜਿਹੜੇ ਵਿੱਚ ਕਰਾ ਰਹੇ ਆ ਨਾ ਧਰਮ, ਉਹ ਤਾਂ ਦਲਾਲ ਨੇ। ਜਿਹੜੇ ਬੰਦੇ ਪੈਸਿਆਂ ਦਾ ਲੋਭ ਦੇ ਕੇ, ਜਿਹੜੇ ਬੰਦੇ ਸਿੱਖ ਆਪਣੇ ਕਨਵਰਟ ਹੋ ਰਹੇ ਆ ਨਾ ਪੈਸਿਆਂ, ਉਹ ਇੱਕ ਵਾਰੀ ਨਾ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰਨ।
ਹੂੰ
ਇੱਕ ਦੀ ਉਮਰ ਛੇ ਸਾਲ ਸੀ, ਇੱਕ ਦੀ ਉਮਰ ਨੌਂ ਸਾਲ ਸੀ, ਹੈਨਾ? ਅੱਜ ਕੱਲ ਦਾ ਛੇ ਸਾਲ ਦਾ ਜਾਂ ਦਸ ਸਾਲ ਦਾ ਬੱਚਾ ਨਾ ਰੋਵੇ ਤੇ ਉਹਨੂੰ ਆਪਾਂ ਇੱਕ ਟੌਫੀ ਦਾ ਪੈਕਟ ਹੀ ਦੇ ਦਈਏ ਨਾ, ਤੇ ਉਹ ਚੁੱਪ ਕਰ ਜਾਂਦਾ ਆ।
ਹੂੰ
ਤੁਸੀਂ ਇਹ ਸੋਚਿਓ ਵੀ ਸਾਡੇ ਗੁਰੂ ਪਾਤਸ਼ਾਹ ਦੇ ਪੁੱਤਰ ਕਿੱਦਾਂ ਦੇ ਹੋਣਗੇ ਵੀ ਜਿਨ੍ਹਾਂ ਨੂੰ ਕਿੰਨੇ ਤਰ੍ਹਾਂ ਦਾ ਲਾਲਚ ਦਿੱਤਾ ਤੇ ਤਾਂ ਵੀ ਅਗਲਿਆਂ ਨੇ ਇਸਲਾਮ ਧਰਮ ਕਬੂਲ ਨਹੀਂ ਕੀਤਾ।
ਹੂੰ
ਠੀਕ ਆ, ਉਹਨਾਂ ਨੂੰ ਕਿੱਦਾਂ ਕਿੱਦਾਂ ਦੇ ਤਸੀਹੇ ਦਿੱਤੇ ਗਏ ਸਿੱਖਾਂ ਨੂੰ, ਬੰਦ ਬੰਦ ਕਟਾਇਆ ਗਿਆ। ਜਿਹੜੇ ਬਾਬਾ ਜੀ ਇਹ ਛੱਡ ਕੇ ਜਾ ਰਹੇ ਆ, ਆਪਾਂ ਕਹਿੰਦੇ ਬੜਾ ਧੰਨਵਾਦ ਆ, ਤੁਸੀਂ ਅੱਜ ਹੀ ਚੱਲ ਚੱਲੇ ਆ, ਕੱਲ ਨੂੰ ਇੱਥੇ ਕਿਤੇ ਜੰਗ ਲੱਗ ਗਈ ਤੇ ਇਹਨਾਂ ਨੇ ਤਾਂ ਬਾਬਾ ਜੀ ਪਹਿਲਾਂ ਹੀ ਭੱਜ ਜਾਣਾ। ਸਾਨੂੰ ਕੁਆਂਟੀਟੀ ਦੀ ਲੋੜ ਆ, ਕੁਆਲਿਟੀ ਦੀ ਲੋੜ ਆ। ਠੀਕ ਆ ਨਹੀਂ? ਸਾਨੂੰ ਕੁਆਂਟੀਟੀ ਨਹੀਂ ਚਾਹੀਦੀ ਵੀ ਬਹੁਤ ਜ਼ਿਆਦਾ, ਸਾਨੂੰ ਕੁਆਲਿਟੀ ਚਾਹੀਦੀ ਹੈ। ਅਸੀਂ ਥੋੜੇ ਹੋਈਏ ਪਰ ਵਧੀਆ ਹੋਈਏ, ਜਿੱਦਾਂ ਪਹਿਲਾਂ ਸੀ।
ਹੂੰ ਤੁਹਾਨੂੰ ਕੀ ਲੱਗਦਾ ਹੈ, ਇੰਨੇ ਸਾਰੇ ਸਿੱਖ ਕਨਵਰਟ ਹੋ ਰਹੇ ਨੇ ਈਸਾਈ ਧਰਮ ਦੇ ਵਿੱਚ, ਵੱਡਾ ਕਾਰਨ ਕੀ ਹੈਗਾ ਹੈ, ਮੇਨ ਰੀਜ਼ਨ ਕੀ ਲੱਗਦਾ ਹੈ ਤੁਹਾਨੂੰ?
ਸਰਕਾਰਾਂ ਸਰਕਾਰਾਂ ਹੀ ਆ।
ਸਰਕਾਰ ਕਿਵੇਂ ਕਰਾ ਰਹੀ ਹੈ ਜੀ?
ਸਰਕਾਰ ਜੇ ਸਾਰਿਆਂ ਨੂੰ ਰੋਜ਼ਗਾਰ ਦੇਵੇ, ਠੀਕ ਹੈ ਜੀ, ਸਰਕਾਰ ਆਪਣਾ ਕੰਮ ਚੰਗੀ ਤਰ੍ਹਾਂ ਕਰੇ।
ਹੂੰ ਹੂੰ ਈਸਾਈ ਧਰਮ ਦੇ ਲੋਕ ਰੋਜ਼ਗਾਰ ਦਿੰਦੇ ਨੇ?
ਬਿਲਕੁਲ, ਮੈਂ ਕਈਆਂ ਤੋਂ ਸੁਣਿਆ, ਅਗਲੇ ਕਹਿੰਦੇ ਸਕੂਲਾਂ 'ਚ ਸਾਡੇ ਬੱਚੇ ਘੱਟ ਫੀਸਾਂ ਤੇ ਪੜ੍ਹ ਰਹੇ ਆ, ਕਈਆਂ ਕੋਈ ਫੀਸਾਂ ਹੀ ਨਹੀਂ ਲੈ ਰਹੇ। ਜੇ ਕਿਸੇ ਦਾ ਕੋਈ ਘਰ ਆ, ਇਹ ਤਾਂ ਸਾਡੀ ਦੇਖੋ ਜੀ, ਜਿਹੜਾ ਬੰਦਾ ਪੈਸੇ ਤੇ ਹੀ ਚਲਾ ਗਿਆ ਉਹਨੂੰ ਆਪਾਂ ਸੱਦਣਾ ਵੀ ਨਹੀਂ ਚਾਹੁੰਦੇ।
ਹੂੰ
ਜੋ ਮੇਰੀ ਆਪਣੀ ਥਿੰਕਿੰਗ ਹੈ, ਜਿਹੜਾ ਜਾਂਦਾ ਜਾਵੇ।
ਹੂੰ
ਮਹਾਰਾਜ ਨੇ ਤਾਂ ਜਿਹੜੇ ਬੰਦਿਆਂ ਨੇ ਬਾਣੀ ਗਲਤ ਪੜ੍ਹੀ ਸੀ ਉਹਨਾਂ ਨਾਲ ਪਿੱਠ ਕਰ ਲਈ, ਉਹਨਾਂ ਨੂੰ ਅੱਜ ਤੱਕ ਬਾਬਾ ਜੀ ਛੇਕਿਆ ਹੋਇਆ ਆ। ਜਿਹੜੇ ਅੱਜ ਸਾਨੂੰ ਛੱਡ ਕੇ ਚਲੇ ਗਏ, ਵਧੀਆ ਹੋ ਗਿਆ, ਕੱਲ ਨੂੰ ਸਾਡੀ ਕਿਤੇ ਜੰਗ ਲੱਗ ਗਈ ਤੇ ਇਹਨਾਂ ਨੇ ਕੀ ਕਰਨਾ?
ਹੂੰ
ਆਪਾਂ ਨਹੀਂ ਇਹਨਾਂ ਨੂੰ ਸਹੀ ਮੰਨਦੇ।
ਬਸ ਆਖਰੀ ਸਵਾਲ ਮੇਰਾ, ਹੁਣ ਤੁਸੀਂ ਆਲ ਓਵਰ ਕੀ ਦੇਖਦੇ ਹੋ, ਕਿਉਂਕਿ ਬਹੁਤ ਵੱਡਾ ਮੁੱਦਾ ਹੈਗਾ ਹੈ ਧਰਮ ਕਨਵਰਜ਼ਨ ਦਾ ਹੋਣਾ, ਜਿਹੜੇ ਪੰਜਾਬੀ ਨੇ ਜੋ ਕੇਸਧਾਰੀ ਨੇ ਉਹ ਧਰਮ ਕਨਵਰਟ ਕਰਦੇ ਪਏ ਨੇ, ਬਪਤਿਸਮਾ ਲੈਂਦੇ ਪਏ ਨੇ, ਧਰਮ ਦੇ ਵਿੱਚ ਵਾਪਸੀ ਕਰਾਉਣ ਦੇ ਲਈ ਕੀ ਕੁਝ ਤੁਹਾਨੂੰ ਲੱਗਦਾ ਹੈ ਹੋਣਾ ਚਾਹੀਦਾ ਜਿਸ ਕਾਰਨ ਆਪਣੇ ਜੋ ਸਿੱਖ ਭਰਾ ਗਏ ਨੇ ਈਸਾਈ ਧਰਮ ਦੇ ਵਿੱਚ ਉਹ ਵਾਪਸ ਆ ਸਕਣ?
ਜੇ ਤੁਸੀਂ ਮੇਰੀ ਰਾਏ ਪੁੱਛੋ ਤਾਂ ਜਿਹੜੇ ਬੰਦੇ ਸਾਡੇ ਤਖਤਾਂ ਤੇ ਅੰਮ੍ਰਿਤ ਛਕਾਏ ਜਾਂਦੇ ਆ ਨਾ, ਜੋ ਅਸੀਂ ਆਪਣੇ ਦਲ ਪੰਥ ਚੋਂ ਸਿੱਖਿਆ, ਮਾਫ ਕਰਿਓ ਮੈਂ ਕਿਸੇ ਦੀ ਸ਼ਾਨ ਦੇ ਬਰਖਲਾਫ ਗੱਲ ਨਹੀਂ ਕਰਨ ਲੱਗਾ, ਜਦੋਂ ਪਹਿਲਾਂ ਅੰਮ੍ਰਿਤ ਬੁੱਢਾ ਦਲ ਹੀ ਛਕਾਉਂਦਾ ਹੁੰਦਾ ਸੀਗਾ, ਪਿੰਡਾਂ ਪਿੰਡਾਂ ਵਿੱਚ ਜਾ ਕੇ ਬੰਦੇ ਨੂੰ ਨਾਲ ਰੱਖਿਆ ਜਾਂਦਾ ਸੀ, ਉਹਨੂੰ ਪਹਿਲਾਂ ਬਾਣੀ ਪੜ੍ਹਾਈ ਜਾਂਦੀ ਸੀ, ਉਹਨੂੰ ਰਹਿਤ ਦੱਸੀ ਜਾਂਦੀ ਸੀ। ਫਿਰ ਹੁਣ ਤਾਂ ਬਾਬਾ ਜੀ ਸਵੇਰੇ ਜਾਓ, ਤਖਤਾਂ ਤੇ ਨਾਂ ਲਿਖਾਓ ਤੇ ਅਗਲੇ ਅੰਮ੍ਰਿਤ ਛਕਾ ਦਿੰਦੇ। ਤੇ ਬਾਬਾ ਜੀ ਉਹਨਾਂ ਨੇ ਤਿੜਕਣਾ ਹੀ ਆ, ਜਿਨ੍ਹਾਂ ਨੂੰ ਉਸ ਚੀਜ਼ ਬਾਰੇ ਪਤਾ ਹੀ ਨਹੀਂ, ਤੇ ਉਹ ਬੰਦੇ ਚਲੇ ਵੀ ਜਾਣ ਤੇ ਆਪਾਂ ਕੀ ਕਰ ਸਕਦੇ ਹਾਂ? ਸਾਨੂੰ ਆਪਣੀ ਸੁਧਾਈ ਕਰਨ ਦੀ ਜ਼ਰੂਰਤ ਆ। ਸਾਡੇ ਤਖਤਾਂ ਦੇ ਉੱਪਰ ਬਕਾਇਦਾ ਇਸ ਚੀਜ਼ ਨੂੰ ਬਿਲਕੁਲ ਗੰਭੀਰਤਾ ਦੇ ਨਾਲ ਲਿਆ ਜਾਵੇ, ਸਕੂਲ ਬਣਾਏ ਜਾਣ, ਹਸਪਤਾਲ ਬਣਾਏ ਜਾਣ, ਤਾਂ ਕਿ ਜਿਹੜੇ ਸਾਡੇ ਬੱਚੇ, ਅਸੀਂ ਆਪਣੀ ਜਿਹੜੀ ਸਾਡੀ ਪਨੀਰੀ ਆ ਉਹਨੂੰ ਆਪਾਂ ਬਚਾਈਏ। ਵਧੀਆ ਸਕੂਲ ਸਾਡੇ ਬੱਚੇ ਪੜ੍ਹਨ, ਉਹ ਗਾਂਹ ਜਾ ਕੇ ਵੱਡੇ ਅਫਸਰ ਬਣਨ। ਸਾਨੂੰ ਇਹਨਾਂ ਤੋਂ ਜਿਹੜੇ ਛੱਡ ਕੇ ਚਲੇ ਗਏ ਆ, ਮੈਨੂੰ ਤਾਂ ਇਹਨਾਂ ਦਾ ਕੋਈ ਗਮ ਨਹੀਂ।
ਠੀਕ।